ਤੁਸੀਂ ਇੱਕ ਬੰਦਾ ਜਾ ਕੇ ਉੱਥੇ ਉਹਨਾਂ ਨੂੰ ਨਾਲੇ ਤਾਂ ਮਿਲਾ ਦਿਓ, ਨਾਲੇ ਚਲੋ ਅੱਗੇ ਅਗਲੇ ਨੂੰ ਉਤਸ਼ਾਹ ਹੋ ਜਾਂਦਾ, ਉਹ ਆਪਦਾ ਹੋਰ ਵੀ ਵਰਕ ਕਰਦੇ ਆ।
ਵੇਖੋ ਜੀ, ਜਿਹੜੀ ਭਾਜਪਾ ਸਰਕਾਰ ਹੈ, ਇਲੈਕਸ਼ਨ ਦੇ ਦਿਨ ਹੈ, ਬਦਲਾ ਲਊ ਭਾਵਨਾ, ਕਿਸੇ ਪਾਰਟੀ ਦੇ ਹੌਸਲੇ ਤੋੜਨ ਦੀ ਖਾਤਰ ਉਸ ਦੇ ਇਸ ਤਰ੍ਹਾਂ ਝੂਠੇ ਕੇਸ ਵਿੱਚ ਇਨਵੋਲਵ ਕਰਨਾ।
ਸੋ ਸਾਰੇ ਭਰਾ ਇਹ ਗੱਲ ਨੋਟ ਕਰਨ ਵੀ ਅੱਜ ਤੋਂ ਡਿਊਟੀਆਂ ਸਾਰੇ ਸਾਰੇ ਹੀ ਬੰਦੇ ਇਹ ਨਾ ਕਹੇ ਵੀ ਹਾਂ ਯਾਰ ਫਲਾਨਾ ਆਪੇ ਕਰ ਲੂਗਾ।
ਕੇਜਰੀਵਾਲ ਜੀ ਇੱਥੇ ਹੈ, ਉਹਨਾਂ ਨੇ ਕਿਹੜਾ ਇੱਕ ਸਟੇਟ ਦੇ ਮੁੱਖ ਮੰਤਰੀ, ਇੱਕ ਵੱਡੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਉਹਦੇ ਕਨਵੀਨਰ ਨੇ, ਉਹਨੇ ਕਿਤੇ ਨਹੀਂ ਜਾਣਾ ਸੀ, ਉਹ ਬਾਅਦ 'ਚ ਵੀ ਸੱਦਿਆ ਬੁਲਾਇਆ ਜਾ ਸਕਦਾ, ਪਰ ਇਲੈਕਸ਼ਨ ਨੂੰ ਦੇਖਦਿਆਂ ਜ਼ਿਆਦਾ ਭੈਭੀਤ ਕਰਨ ਲਈ।
ਸਾਰੇ ਹੀ ਜਿੰਨੇ ਆਪਾਂ ਬੈਠੇ ਆ, ਸਾਰਿਆਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਵੀ ਆਪਣੀਆਂ ਡਿਊਟੀਆਂ ਅੱਜ ਤੋਂ ਸਾਂਭ ਲਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਸਾਬਕਾ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਰਛਪਾਲ ਸਿੰਘ ਜੀ ਖੁੱਡੀਆਂ ਪਹੁੰਚੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਪਰ ਜਿਹੜੀ ਸੋਚ ਭਾਜਪਾ ਨੇ ਸੋਚੀ ਹੈ, ਉਹ ਸੋਚ ਉਹਨਾਂ ਦੀ ਪੂਰੀ ਨਹੀਂ ਹੋਣੀ। ਇੱਥੇ ਦੇਸ਼ ਵਾਸੀ ਇਸ ਜ਼ਾਲਮ ਸਰਕਾਰ ਤੋਂ ਖਹਿੜਾ ਛਡਾਉਣ ਲਈ ਇਕਜੁੱਟ ਹੋ ਰਹੇ ਹੈ ਔਰ ਸਾਡੀ ਪਾਰਟੀ ਆਮ ਆਦਮੀ ਪਾਰਟੀ ਕਦੇ ਵੀ ਇਹਨਾਂ ਗੱਲਾਂ, ਕਿਉਂਕਿ ਅਸੀਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦੇ ਜਿਹੜੀਆਂ ਗੱਲਾਂ 'ਚੋਂ ਘੇਰਨਾ ਚਾਹੁੰਦੇ ਆ।
ਸਾਡੇ ਬਲਾਕ ਇੰਚਾਰਜ ਸਾਹਿਬਾਨ ਲਾਲੀ ਕਰਮਗੜ੍ਹ ਜੀ, ਕਰਮਵੀਰ ਲੋਹਾਰਾ, ਗੁਰਵਿੰਦਰ ਕੰਗਨਖੇੜਾ, ਸੁਰਜੀਤ ਅੰਕਲ ਜੀ ਮਿੱਡਾ, ਗੁਰਜਿੰਦਰ ਸਮਰਾ ਜੀ ਸਾਬਕਾ ਬਲਾਕ ਇੰਚਾਰਜ, ਇੰਦਰਜੀਤ ਸਿੰਘ ਜੀ, ਮੰਗਪਾਲ ਸੇਖੋ, ਕਾਕੂ ਤਰਮਾਲਾ ਜੀ, ਬਲਬੀਰ ਰਾਮ ਮਹਿਣਾ ਜੀ, ਸ਼ਿਵਰਾਜ ਸਿੰਘ ਜੀ ਮਿੱਠੜੀ, ਹਰਸਿਮਰਤ ਸਿੰਘ ਹਨੀ, ਮੰਗਪਾਲ ਸੇਖੋ, ਹਰਪ੍ਰੀਤ ਕਰਮਗੜ੍ਹ,
ਕਰਪਸ਼ਨ ਰਹਿਤ ਤਾਂ ਅਸੀਂ ਸਰਕਾਰਾਂ ਦਿੱਤੀਆਂ ਲੋਕਾਂ ਨੂੰ, ਉਹਦੇ 'ਚ ਕਿਵੇਂ ਕਿਸੇ ਚੀਫ ਤੇ ਇਹੋ ਜਿਹੀ ਗੱਲ ਲੱਗ ਸਕਦੀ ਹੈ? ਸੋ ਕਿਸੇ ਤੇ ਵੀ ਈਡੀ ਭੇਜ ਦਿੰਦੇ ਆ, ਜੇ ਉਹਨਾਂ ਦੀ ਪਾਰਟੀ ਵੀ ਸ਼ਾਮਲ ਹੋ ਜਾਂਦਾ ਤਾਂ ਉੱਥੋਂ ਮਾਫ ਹੋ ਜਾਂਦਾ ਹੈ।
ਜੀ, ਤੁਸੀਂ ਅੱਜ ਲੰਬੀ ਦੀ ਮੀਟਿੰਗ ਕਰਨ ਪਹੁੰਚੇ ਹੋ, ਪਿਛਲੀ ਵਾਰੀ ਨਾਲੋਂ ਇਸ ਵਾਰੀ ਵਾਰ
ਨਿਰਮਲ ਭੁੱਲਰ, ਗੱਗੀ ਮਾਨ ਤੇ ਸੁਖਜਿੰਦਰ ਸਿੰਘ ਆਇਆ। ਅਸੀਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ।
ਪਿਛਲੀ ਵਾਰ ਵੀ ਲੋਕਾਂ ਨੇ ਮੇਰਾ ਇਲੈਕਸ਼ਨ ਆਪ ਲੜਿਆ ਸੀ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਨਹੀਂ ਸੀ।
ਦੋ ਮਿੰਟ ਦੇ ਲਈ ਮੰਤਰੀ ਸਾਹਿਬ ਦੀ ਬਾਈਟ ਚੱਲ ਰਹੀ ਹੈ, ਆਪਾਂ ਦੋ ਮਿੰਟ ਰੁਕ ਕੇ ਜੋ ਕਾਰਵਾਈ ਆਪਾਂ ਸ਼ੁਰੂ ਕਰਦੇ ਹਾਂ।
ਔਰ ਐਤਕੀ ਵੀ ਜੇ ਅੱਜ ਦੇ ਮੈਂ ਪਹਿਲੇ ਦਿਨ ਇਸ ਸ਼ੁਰੂਆਤ ਕਰਨ ਲੱਗਿਆ ਤੇ ਲੰਬੀ ਹਲਕੇ ਤੋਂ ਮੇਰੇ ਬਹੁਤ ਸਤਿਕਾਰਯੋਗ ਪਿਆਰੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਹੈ, ਜਿਹਦਾ ਮੈਂ ਆਪਦੀ ਜ਼ਿੰਦਗੀ 'ਚ ਦੇਣ ਨਹੀਂ।
ਇਹ ਤੁਹਾਡੀ ਵਿਰੋਧੀ ਪਾਰਟੀਆਂ ਵਾਰੀ-ਵਾਰੀ ਮੁਆਵਜ਼ੇ ਨੂੰ ਲੈ ਕੇ ਕਹਿੰਦੀਆਂ ਵੀ ਲੰਬੀ ਹਲਕੇ ਦੇ ਪਿੰਡਾਂ 'ਚ ਮੁਆਵਜ਼ਾ ਨਹੀਂ ਪਹੁੰਚਿਆ, ਉਹ ਜਿਹੜੇ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਤਕਰੀਬਨ ਮੁਆਵਜ਼ਾ ਬਹੁਤ ਥਾਈਂ ਵੰਡਿਆ ਗਿਆ, ਜੇ ਕਿਤੇ ਰਹਿ ਗਿਆ ਜ਼ਰੂਰ ਉਹ ਵੀ ਕਿਸੇ ਥਾਂ ਰਹਿ ਨਹੀਂ, ਪਰ ਜਿਹੜੀਆਂ ਵਿਰੋਧੀ ਪਾਰਟੀਆਂ ਕਿ ਅੱਠ ਅੱਠ ਸੱਤ ਸੱਤ ਤਿੰਨ ਤਿੰਨ ਚਾਰ ਚਾਰ ਸਾਲ ਨਹੀਂ ਕਦੇ ਵੀ ਮੁਆਵਜ਼ਾ ਦਿੰਦੀਆਂ ਹੁੰਦੀਆਂ ਸੀ।
ਜੀ।
ਅਸੀਂ ਤਕਰੀਬਨ ਪਹਿਲਾਂ ਜਦੋਂ ਹੜ੍ਹ ਆਏ ਸੀ ਉਸ ਦੇ ਨਾਲ ਦੀ ਨਾਲ ਹੀ ਕਈ ਥਾਂ ਕਈ ਖਾਤੇ ਗਰਦੌਰੀਆਂ ਥੋੜ੍ਹਾ ਮੋਟਾ ਫਰਕ ਹੋ ਜਾਂਦਾ, ਪਰ ਉਹ ਵੀ ਅਸੀਂ ਇਹੋ ਜਿਹੀ ਗੱਲ ਨਹੀਂ ਹੋਊ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਖਤ ਹਦਾਇਤ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣਾ।
ਲਾਸਟ ਸਵਾਲ ਹੈ ਜੀ, ਕਿਹੜੇ ਮੁੱਦੇ ਨੂੰ ਲੈ ਕੇ ਇਲੈਕਸ਼ਨ ਲੜ ਰਹੇ ਹੋ?
ਆਹ ਵੇਖੋ, ਪੰਜਾਬ ਵਿੱਚ, ਹਿੰਦੁਸਤਾਨ ਵਿੱਚ ਜਿਹੜੀ ਹਫੜਾ ਦਫੜੀ ਮੱਚੀ ਪਈ ਹੈ, ਜਿਹੜੀ ਸਰਕਾਰ ਰਾਜ ਅੱਜ ਰਾਜ ਕਰਦੀ ਹੈ, ਉਹ ਕੁਛ ਸਰਮਾਏਦਾਰਾਂ ਨੂੰ, ਅਡਾਨੀ ਅੰਬਾਨੀ ਹੋਰਾਂ ਨੂੰ ਵੱਡੀਆਂ ਸਹੂਲਤਾਂ ਤੇ ਵੱਡੀਆਂ ਸਬਸਿਡੀਆਂ ਦੇ ਕੇ ਜਿੱਥੇ ਦੇਸ਼ ਵਾਸੀਆਂ ਦਾ ਗਲ ਘੁੱਟ ਰਹੀ ਹੈ, ਦੇਸ਼ ਵਾਸੀ ਉਹ ਤੋਂ ਇਸ ਤੋਂ ਖਹਿੜਾ ਛਡਾਉਣ।
ਜੀ।